ਗੁਰੂ ਪਾਤਸ਼ਾਹ ਨੇ ਇੱਕ ਅੱਖਰ ਆਸੇ-ਪਾਸੇ ਕਰਨ ਤੇ, ਜਦੋਂ ਉਹ ਮਿੱਟੀ ਮੁਸਲਮਾਨ ਕੀ ਵਾਲੀ ਗੱਲ ਆਈ ਸੀ, ਆਪਣੇ ਪੁੱਤ ਨੂੰ ਛੱਡਦਾ ਸੀ। ਇੱਥੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੂਰਾ ਤਿੰਨ ਸੌ ਅਠਾਈ ਸਰੂਪ ਹੀ ਬਹੁਤ ਵੱਡਾ ਅਪਰਾਧ ਹੈ ਇਹ। ਔਰ ਜੇ ਕੋਈ ਸੱਚਾ ਤੇ ਉਹ ਆਪ ਹੀ ਜਾ ਕੇ ਪੇਸ਼ ਹੋ ਜਾਏ, ਉਹਨੂੰ ਗ੍ਰਿਫਤਾਰ ਕਰਨ ਦੀ ਲੋੜ ਹੀ ਨਾ ਪਵੇ, ਜਾ ਕੇ ਦੱਸਣ। ਨਾਲੇ ਸੀਏ ਸਾਹਿਬ ਦੀ ਤਾਂ ਤਨਖਾਹ ਹੀ ਬਹੁਤ ਸੀ, ਇਹਨਾਂ ਦੀ ਜ਼ਿੰਮੇਵਾਰੀ ਬੜੀ ਵੱਡੀ ਬਣਦੀ ਸੀ, ਤੇ ਜੇ ਆਪਦਾ ਕੰਮ ਠੀਕ ਤਰ੍ਹਾਂ ਇਹਨਾਂ ਕੀਤਾ ਹੁੰਦਾ, ਮੇਰੇ ਖਿਆਲ ਤੇ ਇੱਥੋਂ ਤੱਕ ਪਹੁੰਚਣੀ ਨਹੀਂ ਸੀ ਗੱਲ। ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਪਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ SGPC ਤੋਂ ਵੀ ਉੱਪਰ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਕਿਸੇ ਵੀ ਵੱਡੀ ਤੋਂ ਵੱਡੀ ਹਸਤੀ ਤੋਂ ਉੱਪਰ ਨੇ, ਤੇ ਉਹਨਾਂ ਦੇ ਸਤਿਕਾਰ ਦੇ ਲਈ ਜੇ ਕੋਈ ਕੰਮ ਕਾਨੂੰਨ ਅਨੁਸਾਰ ਹੋ ਰਿਹਾ ਤੇ ਸਰਕਾਰ ਉਹਦੇ ਵਿੱਚ ਬਿਲਕੁਲ ਅੜਿੱਕਾ ਨਹੀਂ ਪਾਵੇਗੀ। ਪਹਿਲਾਂ ਅੜਿੱਕਾ ਪੈਂਦਾ ਰਿਹਾ, ਤਾਂ ਹੀ ਉਹ ਕੰਮ ਨਹੀਂ ਹੋਇਆ।
ਅਕਾਊਂਟੈਂਟ ਜਿਹੜੇ ਨੇ ਸੀਏ, ਉਹ ਗ੍ਰਿਫਤਾਰੀ ਉਹਨਾਂ ਦੀ ਹੋ ਗਈ ਹੈ। ਕੀ ਕਹਿਣਾ ਚਾਹੁੰਦੇ ਹੋ, ਪੰਜਾਬ ਦਾ ਕਿੱਡਾ ਵੱਡਾ ਐਕਸ਼ਨ ਹੈ ਪੰਜਾਬ ਸਰਕਾਰ ਦਾ?
ਦੇਖੋ, ਇਹ ਤਾਂ ਕਾਨੂੰਨ ਦਾ ਜਿਹੜਾ ਐਕਸ਼ਨ ਹੈ, ਕਾਨੂੰਨ ਆਪਣਾ ਰਸਤਾ ਅਖਤਿਆਰ ਕਰ ਲਿਆ। ਵੈਸੇ ਤਾਂ ਦੇਖੋ, ਗੁਰੂ ਪਾਤਸ਼ਾਹ ਨੇ ਇੱਕ ਅੱਖਰ ਆਸੇ-ਪਾਸੇ ਕਰਨ ਤੇ, ਜਦੋਂ ਉਹ ਮਿੱਟੀ ਮੁਸਲਮਾਨ ਕੀ ਵਾਲੀ ਗੱਲ ਆਈ ਸੀ, ਆਪਣੇ ਪੁੱਤ ਨੂੰ ਛੱਡਦਾ ਸੀ। ਇੱਥੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੂਰਾ ਤਿੰਨ ਸੌ ਅਠਾਈ ਸਰੂਪ ਹੀ ਖੁਰਦ-ਬੁਰਦ, ਮਤਲਬ ਪਤਾ ਹੀ ਨਹੀਂ ਉਹਨਾਂ ਦਾ ਕਿੱਥੇ ਆ, ਕੋਈ ਪਤਾ ਤਾਂ ਹੋਵੇ। ਬਹੁਤ ਵੱਡਾ ਅਪਰਾਧ ਹੈ ਇਹ। ਔਰ ਜੇ ਕੋਈ ਸੱਚਾ ਤੇ ਉਹ ਆਪ ਹੀ ਜਾ ਕੇ ਪੇਸ਼ ਹੋ ਜਾਏ, ਉਹਨੂੰ ਗ੍ਰਿਫਤਾਰ ਕਰਨ ਦੀ ਲੋੜ ਹੀ ਨਾ ਪਵੇ, ਜਾ ਕੇ ਦੱਸਣ।
ਹੂੰ
ਨਾਲੇ ਸੀਏ ਸਾਹਿਬ ਦੀ ਤਾਂ ਤਨਖਾਹ ਹੀ ਬਹੁਤ ਸੀ, ਇਹਨਾਂ ਦੀ ਜ਼ਿੰਮੇਵਾਰੀ ਬੜੀ ਵੱਡੀ ਬਣਦੀ ਸੀ, ਤੇ ਜੇ ਆਪਦਾ ਕੰਮ ਠੀਕ ਤਰ੍ਹਾਂ ਇਹਨਾਂ ਕੀਤਾ ਹੁੰਦਾ, ਮੇਰੇ ਖਿਆਲ ਤੇ ਇੱਥੋਂ ਤੱਕ ਪਹੁੰਚਣੀ ਨਹੀਂ ਸੀ ਗੱਲ। ਸੋ ਕਾਨੂੰਨ ਆਪਦਾ ਰਸਤਾ ਅਖਤਿਆਰ ਕਰ ਰਿਹਾ, ਸਰਕਾਰ ਉਹ ਅੜਿੱਕਾ ਨਹੀਂ ਪਾ ਰਹੀ।
ਪ੍ਰਧਾਨ ਸਾਹਿਬ ਕਹਿੰਦੇ ਆ ਕਿ ਸਰਕਾਰ ਨੂੰ ਇਹਦੇ ਵਿੱਚ ਕੋਈ ਵੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਇਹ SGPC ਦਾ ਨਿੱਜੀ ਮਾਮਲਾ ਹੈ।
ਬੀਤੇ ਦਿਨ ਜਥੇਦਾਰ ਦੀ ਪੀਸੀ ਵੀ ਹੁੰਦੀ ਹੈ, ਜਥੇਦਾਰ ਦਾ ਕਹਿਣਾ ਕਿ ਸਰਕਾਰ ਦਖਲਅੰਦਾਜ਼ੀ ਬੰਦ ਕਰੇ, ਨਹੀਂ ਤਾਂ ਅਸੀਂ ਕਾਰਵਾਈ ਕਰਾਂਗੇ, ਕਿਉਂਕਿ ਸਾਡੀ ਰਿਪੋਰਟ ਡਾਕਟਰ ਈਸ਼ਰ ਸਿੰਘ ਨੇ ਜਨਰਲ ਕੀਤੀ ਹੋਈ ਹੈ।
ਜਦਕਿ ਉਹਨਾਂ ਨੇ ਪਹਿਲਾਂ ਸਾਰਿਆਂ ਨੇ ਪਹਿਲਾਂ ਹੀ ਇਹ
ਦੇਖੋ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਪਰ ਹੈ।
ਹੂੰ
ਸ੍ਰੀ ਗੁਰੂ ਗ੍ਰੰਥ ਸਾਹਿਬ SGPC ਤੋਂ ਵੀ ਉੱਪਰ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਕਿਸੇ ਵੀ ਵੱਡੀ ਤੋਂ ਵੱਡੀ ਹਸਤੀ ਤੋਂ ਉੱਪਰ ਨੇ, ਤੇ ਉਹਨਾਂ ਦੇ ਸਤਿਕਾਰ ਦੇ ਲਈ ਜੇ ਕੋਈ ਕੰਮ ਕਾਨੂੰਨ ਅਨੁਸਾਰ ਹੋ ਰਿਹਾ ਤੇ ਸਰਕਾਰ ਉਹਦੇ ਵਿੱਚ ਬਿਲਕੁਲ ਅੜਿੱਕਾ ਨਹੀਂ ਪਾਵੇਗੀ।
ਹੂੰ
ਪਹਿਲਾਂ ਅੜਿੱਕਾ ਪੈਂਦਾ ਰਿਹਾ, ਤਾਂ ਹੀ ਉਹ ਕੰਮ ਨਹੀਂ ਹੋਇਆ।
ਹੂੰ
ਤਾਂ ਹੀ ਤਾਂ ਡਾਂਗਾਂ ਮਾਰੀਆਂ ਗਈਆਂ। ਜਿਹੜੇ ਲੋਕ ਇਹਦਾ ਮੰਗਦੇ ਸੀ, ਇਨਸਾਫ ਮੰਗਦੇ ਸੀ, ਕਹਿੰਦੇ ਸੀ ਸਾਨੂੰ ਸੱਚ ਦੱਸੋ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ। ਜਿਹੜੇ ਲੋਕ ਇਹ ਕਹਿੰਦੇ ਸੀ ਕਿ ਉਹ ਜਿਹੜਾ ਹਿੰਦੀ 'ਚ ਜਿਹੜੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਲਿਖਿਆ, ਉਹਦੇ 'ਚ ਗੁਰੂ ਸਾਹਿਬ ਬਾਰੇ ਬੇਅਦਬੀ ਕਿਉਂ ਕੀਤੀ ਗਈ ਆ। ਸੋ ਉਦੋਂ ਸਰਕਾਰ ਨੂੰ ਸਰਕਾਰ ਨੇ ਕੰਮ ਨਹੀਂ ਕਰਨ ਦਿੱਤਾ ਕਾਨੂੰਨ ਨੂੰ, ਲੇਕਿਨ ਹੁਣ ਤੁਹਾਡੀ ਇਹ ਸਰਕਾਰ, ਇਹ ਤੇ ਗੁਰੂ ਸਾਹਿਬ ਦੀ ਕਿਰਪਾ ਹੈ, ਕਾਨੂੰਨ ਨੂੰ ਆਪਣਾ ਕੰਮ ਕਰਨ ਦੇ ਰਹੀ ਹੈ।
ਸਰ, ਅੱਜ ਇੱਕ ਗ੍ਰਿਫਤਾਰੀ ਹੋਈ ਹੈ, ਪੰਦਰਾਂ ਲੋਕ ਬਾਕੀ ਹੈ, ਕੀ ਉਹਨਾਂ ਤੇ ਵੀ ਗ੍ਰਿਫਤਾਰੀਆਂ ਹੋਣਗੀਆਂ ਜੀ?
ਦੇਖੋ, ਇਹਦੇ ਬਾਰੇ ਤਾਂ ਹੁਣ ਮਹਿਕਮਾ ਹੀ ਦੱਸ ਸਕਦਾ ਜਾਂ ਹੋਮ ਮਿਨਿਸਟਰ ਦੱਸ ਸਕਦਾ ਜੀ।
ਪਰ ਨਹੀਂ, ਐਫ ਆਈ ਆਰ ਲੈ ਕੇ ਤੁਸੀਂ ਪਹੁੰਚੇ ਸੀਗੇ।
ਦੇਖੋ ਜੀ, ਇਹ ਤਾਂ ਕਾਰਵਾਈ ਜਿਹੜੀ ਕਾਨੂੰਨੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਨਾ ਜੀ, ਇਹਦੇ ਤਾਂ ਮੁੱਦਾ ਹੀ ਆ ਅਸੀਂ।
ਹੂੰ।